ਨੇ ਕਿਹਾ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਸਭ ਦਾਤਾਂ ਉਹਦੇ ਕੋਲ ਨੇ। ਆਓ ਆਪਾਂ ਇੱਕ ਕਵਿਤਾ ਪੇਸ਼ ਕਰਾਂਗੇ। ਬੇਨਤੀ ਹੈ ਸਾਰੀ ਸੰਗਤ ਨੂੰ, ਸਵਾਮੀ ਜਗਜੀਤ ਸਿੰਘ ਜੀ ਗੁਰੂ ਮਹਾਰਾਜ ਦੀ ਪਾਵਨ ਹਜ਼ੂਰੀ ਵਿੱਚ ਪਹੁੰਚ ਚੁੱਕੇ ਨੇ। ਆਓ ਬੜੇ ਪਿਆਰ ਤੇ ਸਤਿਕਾਰ ਸਹਿਤ ਮਹਾਂਪੁਰਖਾਂ ਦੇ ਆਉਣ ਤੇ ਚੜ੍ਹਦੀ ਕਲਾ ਦੇ ਨਾਲ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਛੇਵੇਂ ਪਾਤਸ਼ਾਹ ਕਹਿੰਦੇ, ਤੈਨੂੰ ਸੱਤ ਪੁੱਤਰਾਂ ਦੀ ਦਾਤ ਗੁਰੂ ਨਾਨਕ ਸਾਹਿਬ ਨੇ ਬਖਸ਼ੀ ਹੈ, ਇੱਕ ਪੁੱਤਰ ਹੁਣ ਸਾਡੀ ਭੇਟਾ ਕਰਦੀ ਸੇਵਾ ਵਿੱਚ ਹਾਜ਼ਰ ਹੋਵੇ, ਤੇਰੀ ਸੋਭਾ ਹੋਰ ਵਧੂ। ਮਾਤਾ ਸੁਲੱਖਣੀ ਕਹਿੰਦੀ, ਸੱਚੇ ਪਾਤਸ਼ਾਹ ਗਨਾ ਦਿੰਨੀ ਹੈ, ਸੱਤ ਪੁੱਤਰ ਤੁਸੀਂ ਬਖਸ਼ਿਆ, ਕੰਮਕਾਰ ਖਾਸਾ ਵੱਡਾ, ਜਿਹੜਾ ਕੋਈ ਵਾਧੂ ਹੋਇਆ ਵਿਹਲਾ ਹੋਇਆ ਉਹ ਦੱਸ ਦੋ, ਮੈਂ ਭੇਟਾ ਕਰ ਦੂੰ। ਹੁਣ ਮਾਤਾ ਸੁਲੱਖਣੀ ਬੇਨਤੀ ਜੋ ਕਰ ਰਹੀ ਹੈ, ਕੋਰੜਾ ਛੰਦ ਸੰਪੂਰਨਤਾ ਦਾ ਛੰਦ ਇਤਿਹਾਸ ਦਾ ਸੁਣੋ। ਉਹ ਕਹਿੰਦੀ, ਸੱਚੇ ਪਾਤਸ਼ਾਹ ਇੱਕ ਨੂੰ ਤਾਂ ਮੈਂ ਬਣਾਉ ਸਰਪੰਚ, ਇੱਕ ਨੂੰ ਬਣਾਉ ਨੰਬਰਦਾਰ, ਇੱਕ ਨੂੰ ਮੈਂ ਪੜ੍ਹਾਉ ਲਿਖਾਉਂਗੀ, ਇੱਕ ਖੇਤੀ ਕਰਿਆ ਕਰੂਗਾ, ਇੱਕ ਮਾਲ ਡੰਗਰ ਲਈ ਪੱਠੇ ਲਿਆਇਆ ਕਰੂਗਾ। ਐ ਇੱਕ ਇੱਕ ਕਰਕੇ ਸਾਰੇ ਸੱਤੇ ਦੇ ਸੱਤੇ ਪੁੱਤਰ ਜਿਵੇਂ ਮਾਤਾ ਸੁਲੱਖਣੀ ਗਣਾਉਂਦੀ ਹੈ, ਇਹਨੂੰ ਕਹਿੰਦੇ ਆ ਵੀ ਜਿਹੜਾ ਮੰਗਤਿਆਂ ਨੂੰ ਵੀ ਦਾਤਾ ਬਣਾ ਦਿੰਦਾ, ਇਹ ਹੈ ਗੁਰੂ ਨਾਨਕ ਦਾ ਐਸਾ ਪਵਿੱਤਰ ਦਰ। ਅੱਜ ਮਾਤਾ ਸੁਲੱਖਣੀ ਇੱਕ ਪੁੱਤਰ ਦੀ ਭਾਲ ਵਿੱਚ ਆਈ ਸੀ ਦਰ ਤੇ, ਅੱਜ ਗੁਰੂ ਨੇ ਸੱਤ ਪੁੱਤਰਾਂ ਦੀ ਦਾਤ ਜਿਵੇਂ ਬਖਸ਼ੀ ਹੈ ਤੇ ਜਿਵੇਂ ਮਾਤਾ ਸੁਲੱਖਣੀ ਛੇਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰ ਰਹੀ ਹੈ, ਉਸ ਸਮੇਂ ਦੀ ਵਾਰਤਾ ਆਪ ਸੰਗਤਾਂ
ਹੋ ਤੁਸੀਂ ਜਾਣੀ ਜਾਣ ਕੰਮ ਜ਼ਿਮੀਂਦਾਰਾ ਜੀ, ਹੋ ਤੁਸੀਂ ਜਾਣੀ ਜਾਣ ਕੰਮ ਜ਼ਿਮੀਂਦਾਰਾ ਜੀ, ਸੱਤਾਂ ਤੋਂ ਬਗੈਰ ਹੋਣਾ ਨੀ ਗੁਜ਼ਾਰਾ ਜੀ, ਸੱਤਾਂ ਤੋਂ ਬਗੈਰ ਹੋਣਾ ਨੀ ਗੁਜ਼ਾਰਾ ਜੀ।
ਓ ਕੱਲੇ ਤੋਂ ਹੋਵੇ ਨਾ ਹੱਲ ਵਾਹੀ ਪ੍ਰੀਤਮਾ, ਕੱਲੇ ਤੋਂ ਹੋਵੇ ਨਾ ਹੱਲ ਵਾਹੀ ਪ੍ਰੀਤਮਾ, ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ, ਆ ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ।
ਓਏ ਆ ਗਿਆ ਭਿਆਨਕ ਜ਼ਮਾਨਾ ਹੋਣ ਦਾ, ਓਏ ਆ ਗਿਆ ਭਿਆਨਕ ਜ਼ਮਾਨਾ ਹੋਣ ਦਾ, ਕੱਲੇ ਦੀ ਨਾ ਕੋਈ ਫਰਿਆਦ ਸੁਣਦਾ, ਕੱਲੇ ਦੀ ਨਾ ਕੋਈ ਫਰਿਆਦ ਸੁਣਦਾ।
ਓ ਭਾਈਆਂ ਦੀ ਹੁੰਦੇ ਹੈ ਭੁਜਾ ਭਾਈ ਪ੍ਰੀਤਮਾ, ਭਾਈਆਂ ਦੀ ਹੁੰਦੇ ਹੈ ਭੁਜਾ ਭਾਈ ਪ੍ਰੀਤਮਾ, ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ, ਆ ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ।
ਓ ਗੱਲ ਮਹਾਰਾਜ ਇਹ ਤੁਮਾਰੀ ਠੀਕ ਹੈ, ਉਹ ਗੱਲ ਮਹਾਰਾਜ ਇਹ ਤੁਮਾਰੀ ਠੀਕ ਬੰਦਿਆਂ ਬਿਨਾਂ ਨੀ ਡਰਦੇ ਸ਼ਰੀਕ ਐ, ਬੰਦਿਆਂ ਬਿਨਾਂ ਨੀ ਡਰਦੇ ਸ਼ਰੀਕ ਹੈ।
ਬੜੀ ਔਖੀ ਜੱਟਾਂ ਦੀ ਕਮਾਈ ਪ੍ਰੀਤਮਾ, ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ, ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ।
ਆਓ ਵਿਹੜੇ ਵਿੱਚ ਰੌਣਕਾਂ ਲੱਗਣ ਸੁੱਖ ਨਾ ਜੀ, ਲੱਗਣ ਸੁੱਖ ਨਾ, ਪੁੱਤਾਂ ਨਾਲ ਮਿਟਦੀ ਮਾਵਾਂ ਦੀ ਭੁੱਖ ਨਾ, ਹਾਂ ਮਾਵਾਂ ਦੀ ਭੁੱਖ ਨਾ।
ਖੈਰ ਤੂੰ ਸੱਤਾਂ ਦੀ ਤਾਂ ਹੀ ਪਾਈ ਪ੍ਰੀਤਮਾ, ਹੋ ਖੈਰ ਤੂੰ ਸੱਤਾਂ ਦੀ ਤਾਂ ਹੀ ਪਾਈ ਪ੍ਰੀਤਮਾ, ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ, ਆ ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ।
ਓ ਇੱਕ ਖੇਤਾਂ ਵਿੱਚ ਹਲ ਵਾਇਆ ਕਰੂਗਾ, ਓ ਇੱਕ ਖੇਤਾਂ ਵਿੱਚ ਹਲ ਵਾਇਆ ਕਰੂਗਾ, ਦੂਜਾ ਪੱਠੇ ਮਾਲ ਨੂੰ ਲਿਆਇਆ ਕਰੂਗਾ, ਦੂਜਾ ਪੱਠੇ ਮਾਲ ਨੂੰ ਲਿਆਇਆ ਕਰੂਗਾ।
ਨਾਲੇ ਚਾਰੂ ਤੀਜਾ ਮੱਝੀਆਂ ਤੇ ਗਾਈ ਪ੍ਰੀਤਮਾ, ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ, ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ।
ਆਓ ਚੌਥੇ ਬੇਨ ਕੌਣ ਖੂਹ ਨੂੰ ਜੋੜਿਆ ਕਰੂ, ਇੱਕ ਲਾਉ ਪਾਣੀ ਨੱਕੇ ਮੋੜਿਆ ਕਰੂ, ਇੱਕ ਲਾਉ ਪਾਣੀ ਨੱਕੇ ਮੋੜਿਆ ਕਰੂ।
ਨਾਲੇ ਛੇਵੇਂ ਨੂੰ ਕਰਾਉਂਗੀ ਪੜਾਈ ਪ੍ਰੀਤਮਾ, ਮੈਂ ਛੇਵੇਂ ਨੂੰ ਕਰਾਉਂਗੀ ਪੜਾਈ ਪ੍ਰੀਤਮਾ, ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ, ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ।
ਆਓ ਸੱਤਮਾ ਜੀ ਕਰੂਗਾ ਨੰਬਰਦਾਰੀ ਨੂੰ, ਸੱਤਮਾ ਜੀ ਕਰੂਗਾ ਨੰਬਰਦਾਰੀ ਨੂੰ, ਕਿਹੜਾ ਵਾਧੂ ਪੁੱਤ ਬਾਦਸ਼ਾਹ ਵਿਚਾਰੀ ਨੂੰ, ਕਿਹੜਾ ਵਾਧੂ ਪੁੱਤ ਬਾਦਸ਼ਾਹ ਵਿਚਾਰੀ ਨੂੰ।
ਨਾਲੇ ਕਿਹੜਾ ਵਿਹਲਾ ਰਹਿ ਗਿਆ ਸੁਣਾਈ ਪ੍ਰੀਤਮਾ, ਇਹ ਸੁਣਾਈ ਪ੍ਰੀਤਮਾ, ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ, ਹਾਂ ਚਲਾਈ ਪ੍ਰੀਤਮਾ।
ਆਓ ਛੇਤੀ ਛੇਤੀ ਕੇਰਾ ਕਾਗਜ਼ ਫੜਾ ਦਿਓ, ਓ ਛੇਤੀ ਛੇਤੀ ਕੇਰਾ ਕਾਗਜ਼ ਫੜਾ ਦਿਓ, ਦੇਖਿਓ ਜੀ ਕਿਤੇ ਸਾਤ ਨਾ ਹਲਾ ਦਿਓ, ਦੇਖਿਓ ਜੀ ਕਿਤੇ ਸਾਤ ਨਾ ਹਲਾ ਦਿਓ।
ਥੋਥੋ ਤਕਦੀਰ ਮੈਂ ਲਿਖਾਈ ਪ੍ਰੀਤਮਾ, ਥੋਥੋ ਤਕਦੀਰ ਮੈਂ ਲਿਖਾਈ ਪ੍ਰੀਤਮਾ, ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ, ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ।
ਓ ਰੱਬ ਦਾ ਕਾਨੂੰਨ ਹੈ ਸ਼ੁਰੂ ਤੋਂ ਯਾਰਫਾ, ਮਿਲਦਾ ਹੈ ਰਸਤਾ ਗੁਰੂ ਤੋਂ ਯਾਰਫਾ, ਮਿਲਦਾ ਹੈ ਰਸਤਾ ਗੁਰੂ ਤੋਂ ਯਾਰਫਾ।
ਓ ਗੁਰੂ ਨੇ ਤੁਮਾਰੀ ਦੱਸ ਪਾਈ ਪ੍ਰੀਤਮਾ, ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ,
ਤੁਸੀਂ ਠੀਕ ਗੱਲ ਮੈਂ ਚਲਾਈ ਪ੍ਰੀਤਮਾ, ਹਾਂ ਚਲਾਈ ਪ੍ਰੀਤਮਾ, ਹਾਂ ਚਲਾਈ ਪ੍ਰੀਤਮਾ।